ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। I hope ਤੁਸੀਂ ਠੀਕ ਠਾਕ ਹੋਵੋਗੇ ਜੀ। ਅਸੀਂ ਵੀ ਠੀਕ ਠਾਕ ਹਾਂ ਜੀ। ਸਵਾਗਤ ਕਰਦੀ ਹਾਂ ਜੀ ਤੁਹਾਡਾ Tiwana Family ਬਲੌਗ ਦੇ ਵਿੱਚ। ਲੈ ਕੇ ਆਏ ਹਾਂ ਜੀ ਅੱਜ ਇੱਕ ਨਵਾਂ ਬਲੌਗ।
ਹਾਂਜੀ, ਇਹ ਬਲੌਗ ਹੈ ਜੀ ਸ਼ੁੱਕਰਵਾਰ ਦਾ। ਅਤੇ ਮੇਰਾ ਨਾ ਐਕਚੁਅਲੀ ਸਰੀਰ ਮਤਲਬ ਸਿਹਤ ਸਹੀ ਨਹੀਂ ਸੀ, ਉਹਦੇ ਕਰਕੇ ਮੇਰੇ ਤੋਂ ਬਲੌਗ ਬਣੇ ਵੀ ਨਹੀਂ ਹੈਗੇ ਅਤੇ ਪਏ ਵੀ ਨਹੀਂ, ਵੀ ਪਾ ਵੀ ਨਹੀਂ ਹੋਏ ਹੈਗੇ। ਸਵੇਰੇ ਚਲੇ ਗਈ ਸੀ ਮੈਂ, ਮੰਮੀ ਨੂੰ ਦਵਾਈ ਲੈ ਕੇ ਆਉਣੀ ਸੀ ਮੰਮੀ ਨਾ ਉਹ, ਤਾਂ ਕਰਕੇ ਫਿਰ ਮੈਂ ਅਤੇ ਭਰਾ ਚਲੇ ਗਏ ਸੀ ਚੰਡੀਗੜ੍ਹ ਨੂੰ। ਮੰਮੀ ਦਵਾਈ ਲੈ ਕੇ ਆਏ ਸੀ। ਇੱਥੇ ਬਸ ਦੁਪਹਿਰ ਦਾ ਟਾਈਮ ਸੀ, ਚਾਰ ਕੁ ਵਜੇ ਦਾ, ਤਿੰਨ ਚਾਰ ਕੁ ਵਜੇ ਦਾ ਵਾਪਸ ਆਏ। ਬਸ ਹਜੇ ਘਰ ਪਹੁੰਚੇ ਸੀ ਜਦ ਨੂੰ ਨਾਲੇ ਮੀਂਹ ਪਹੁੰਚ ਗਿਆ ਮੇਰੇ। ਮਤਲਬ ਇੱਕੋ ਲਖਤ ਜੇ ਛਰਾਟਾ ਜਿਹਾ ਕਾਫੀ ਆਇਆ ਸੀਗਾ। ਐਂ ਸੀ ਵੀ ਚਲੋ ਐਂ ਜਿਵੇਂ ਹੁਣ ਤੇਜ਼ ਮੀਂਹ ਉਤਰਿਆ ਸੀ ਨਾ, ਇਹ ਹੋ ਜਾਂਦਾ ਵੀ ਕੀ ਪਤਾ ਕਿੰਨੀ ਕੁ ਦੇਰ ਪੈਣਾ ਹੈ। ਪਰ ਚਲੋ ਥੋੜ੍ਹੀ ਜਿਹੀ ਦੇਰ ਪੈ ਕੇ ਫਿਰ ਹਟ ਗਿਆ ਸੀ ਇਹ। ਬਸ ਉਹ ਤੋਂ ਜਦ ਹੀ ਫਿਰ ਥੋੜ੍ਹੀ ਥੋੜ੍ਹੀ ਮਤਲਬ ਚਾਨਣ ਜਿਹਾ ਹੋ ਗਿਆ ਸੀਗਾ, ਚਮਕਣ ਜਿਹੀ ਲੱਗ ਗਈ ਸੀ ਥੋੜ੍ਹੀ ਜਿਹੀ ਧੁੱਪ ਜਿਹੀ। ਅਤੇ ਮੈਂ ਲੱਗੀ ਸੀ ਬਸ ਆ ਕੇ ਹਜੇ ਬੈਠੀ ਸੀ। ਫਿਰ ਤੁਹਾਨੂੰ ਪਤਾ ਨਾ ਵੀ ਘਰ ਦੇ ਕੰਮ ਕਾਰ ਇਹ ਹੋ ਜਾਂਦਾ, ਜਿਵੇਂ ਫਤਿਹ ਵੀ ਸਕੂਲ ਗਿਆ ਹੋਇਆ ਸੀ ਅਤੇ ਮੰਮੀ ਵੀ ਆਪਦੀ ਡਿਊਟੀ 'ਤੇ ਗਏ ਹੋਏ ਸੀ। ਬਸ ਉਹਨੂੰ ਪੁੱਛਿਆ ਆਉਂਦੀ ਸਾਰ, ਮੈਂ ਕਿਹਾ ਵੀ ਤੈਂ ਕੁਛ ਖਾਣਾ ਹੈ ਤਾਂ ਤੈਨੂੰ ਦੇ ਦਿੰਦੀ ਹਾਂ। ਕਹਿੰਦਾ ਮੰਮਾ ਮੈਨੂੰ ਤਾਂ ਬਸ ਫਰੂਟ ਹੀ ਕੱਟ ਕੇ ਦੇ ਦਿਓ, ਵੀ ਹੋਰ ਤਾਂ ਨਹੀਂ ਮੈਂ ਕੁਛ ਲੈਣਾ ਹੈਗਾ। ਬਸ ਉਹਨੂੰ ਲੱਗ ਗਈ ਸੀ, ਮੈਂ ਕਿਹਾ ਵੀ ਚਲੋ ਲੈ ਮੈਂ ਫਰੂਟ ਕੱਟ ਕੇ ਦੇ ਦਿੰਦੀ ਹਾਂ। ਨਾਲੇ ਤੁਹਾਨੂੰ ਪਤਾ ਹੀ ਆ ਹੈ ਨਾ ਵੀ ਤਿੰਨ ਚਾਰ ਵਜੇ ਤੋਂ ਫਿਰ ਇਹ ਹੋ ਜਾਂਦਾ ਵੀ ਸ਼ਾਮ ਦੇ ਕੰਮ ਕਾਰ ਹੋ ਜਾਂਦੇ ਨੇ। ਬਸ ਉਹਨੂੰ ਮੈਂ ਦੇ ਹਟੀ ਸੀ। ਮੰਮੀ ਨੇ ਕੱਪੜੇ ਧੋਤੇ ਸੀ ਥੋੜ੍ਹੇ ਜਿਹੇ, ਉਹ ਸੁੱਕ ਗਏ ਸੀ। ਮੰਮੀ ਲੱਗੇ ਸੀ ਤੈਅ ਲਗਾਉਣ ਅਤੇ ਮੈਨੂੰ ਇਹ ਸੀ, ਮੈਂ ਕਿਹਾ ਵੀ ਲੈ ਚਲੋ ਮੈਂ ਜਿਹਦੇ ਜਿਹਦੇ ਜਿਵੇਂ ਹੈਗੇ ਨੇ ਵੀ ਉੱਦਾਂ ਉੱਦਾਂ ਕਰਕੇ ਰੱਖ ਦੇਵਾਂ, ਵੀ ਫਿਰ ਹੁਣ ਨਾਲ ਦੀ ਨਾਲ ਇਹ ਸਾਂਭੇ ਜਾਣਗੇ। ਕਿਉਂਕਿ ਫਿਰ ਇਹ ਹੋ ਜਾਂਦਾ ਜੀ, ਜਿਵੇਂ ਹੁਣ ਤੈਅ ਲਗਾ ਕੇ ਰੱਖੇ ਹੋਏ ਨੇ ਨਾ, ਵੀ ਜੇ ਨਾ ਸਾਂਭ ਹੋਣ, ਤੁਹਾਨੂੰ ਪਤਾ ਹੀ ਆ ਨਾ, ਵਿੱਚੋਂ ਇੱਕ ਅੱਧਾ ਕਿਸੇ ਨੇ ਲੈਣਾ ਕਰਨਾ ਕੱਢ ਲੈਂਦੇ ਨੇ, ਜਦੋਂ ਸਾਰੀਆਂ ਤੈਹਾਂ ਖੁੱਲ੍ਹ ਜਾਂਦੀਆਂ ਨੇ ਨਾ, ਉੱਥੇ ਦਾ ਉੱਥੇ ਫੇਰ ਹੋ ਜਾਂਦਾ ਸਾਰਾ ਕੰਮ। ਬਸ ਮੈਨੂੰ ਇਹ ਸੀ, ਮੈਂ ਕਿਹਾ ਵੀ ਚੱਲ ਉਹ ਕਰਕੇ ਫਿਰ ਅੱਜ ਮੰਮੀ ਤੋਂ ਥੋੜ੍ਹੀ ਜਿਹੀ ਇਹ ਸੀਗਾ ਵੀ ਕੰਮ ਵੀ ਡਿਊਟੀ 'ਤੇ ਜਾਣ ਕਰਨ ਕਰਕੇ ਹੈ ਨਾ, ਕਿਚਨ ਦੀ ਕਲੀਨਿੰਗ ਵਗੈਰਾ ਦਾ ਕੰਮ ਰਹਿ ਗਿਆ ਸੀ ਉਹਨਾਂ ਦਾ, ਕਿਉਂਕਿ ਮੈਂ ਸਵੇਰੇ ਚਲੇ ਗਈ ਸੀ ਸੱਤ ਵਜੇ। ਹਾਂਜੀ, ਸੱਤ ਵਜੇ ਨੂੰ ਮੈਂ ਘਰੋਂ ਚਲੇ ਗਈ ਸੀ। ਫਿਰ ਇਹ ਹੋ ਜਾਂਦਾ ਵੀ ਸਵੇਰੇ ਜਿਵੇਂ ਸਵੇਰ ਦੇ ਥੋੜ੍ਹੇ ਬਹੁਤੇ ਜਿਹੜੇ ਕੰਮ ਕਰਨ ਵਾਲੇ ਸੀ ਮੈਂ ਉਹ ਕਰ ਲਏ ਸੀ। ਕੁਛ ਐਂ ਹੋ ਜਾਂਦਾ ਵੀ ਜਿਵੇਂ ਟਿਫਨ ਵਗੈਰਾ ਬਣਾਉਣੇ ਕਰਨੇ ਹੈ ਨਾ। ਫਤਿਹ ਤਾਂ ਚਲੋ ਖੈਰ ਮੇਰੇ ਤੋਂ ਬਾਅਦ ਵਿੱਚ ਗਿਆ ਸੀ। ਬਸ ਅਸੀਂ ਜਦੇ ਹੀ ਭਾਂਡਿਆਂ ਦਾ ਕਰਕੇ ਸਾਫ਼ ਸਫਾਈਆ, ਫਿਰ ਮੈਂ ਕਿਚਨ ਦੀ ਕਲੀਨਿੰਗ ਕਰਕੇ ਕੁਛ ਸਵੇਰੇ ਸਬਜ਼ੀ ਦਾ ਵੀ ਬਣਾਉਣ ਵਾਲੀ ਹੈਗੀ ਸੀ। ਸਵੇਰੇ ਬਣਾਈ ਸੀ ਸਬਜ਼ੀ ਆਲੂ ਮਟਰ, ਪਰ ਸ਼ਾਮ ਨੂੰ ਫਤਿਹ ਨੂੰ ਇਹ ਸੀ, ਕਹਿੰਦਾ ਮੰਮਾ ਮੈਂ ਸਵੇਰੇ ਤਾਂ ਉਹ ਕਹਿੰਦਾ ਵੀ ਮੇਰਾ ਜੀਅ ਨਹੀਂ ਕਰਦਾ ਹੈਗਾ, ਕਹਿੰਦਾ ਮੈਨੂੰ ਵੀ ਕੋਈ ਹੋਰ ਬਣਾ ਦੇ। ਮੈਂ ਕਿਹਾ ਵੀ ਚੱਲ ਕੋਈ ਨਾ, ਦੇਖ ਲੈਂਦੇ ਹਾਂ। ਬਸ ਮੈਂ ਲੱਗੀ ਸੀ ਇੱਥੇ, ਮੈਂ ਕਿਹਾ ਵੀ ਚੱਲ ਮੈਂ ਪਹਿਲਾਂ ਕਿਚਨ ਦਾ ਕਰ ਦੇਵਾਂ ਵੀ ਫਿਰ ਥੋ ਬਣਾਉਣੀ ਆ। ਬਸ ਮੈਂ ਲੱਗੀ ਸੀ, ਫਿਰ ਸ਼ਿਮਲਾ ਮਿਰਚ ਪਈਆਂ ਲਿਆਂਦੀ ਹੋਈ ਸੀ ਸ਼ਿਮਲਾ ਮਿਰਚ, ਉਹ ਲੱਗੀ ਸੀ ਬਣਾਉਣ, ਕਿਉਂਕਿ ਸਵੇਰ ਵਾਲੀ ਆਪਣੇ ਤਾਂ ਸ ਹੋਰ ਤਾਂ ਸਾਰਿਆਂ ਦੇ ਜੋਗੀ ਹੈ ਹੀ ਸੀ ਵੀ ਸਰ ਜਾਣਾ ਸੀ, ਸਬਜ਼ੀ ਪਈ ਸੀ। ਬਸ ਮੈਂ ਮੈਂ ਕਿਹਾ ਵੀ ਚੱਲ ਥੋੜ੍ਹੀ ਜਿਹੀ ਬਣਾ ਦਿੰਦੀ ਹਾਂ। ਇਹਨੂੰ ਸਬਜ਼ੀ ਬਣਾਉਣ ਲੱਗੀ ਸੀ ਮੈਂ ਮੈਂ ਕਿਹਾ ਵੀ ਨਾਲੇ ਚਲੋ ਇਹ ਸੀ ਆਟਾ ਗੁੰਨ ਕੇ ਰੱਖ ਲੈਂਦੇ ਹਾਂ, ਫਿਰ ਦੇਖਦੇ ਹਾਂ ਵੀ ਧਾਰ ਵਗੈਰਾ ਦਾ ਕੱਢਣ ਦਾ। ਇੱਥੇ ਬੈੜੀ ਨੂੰ ਦੀ ਲੱਗੀ ਸੀ ਦਵਾਈ ਦਾ ਉਹ ਕਰਨ, ਵੈਦ ਦਾ ਫਾਰਮੂਲਾ ਫੇਲ ਹੋ ਗਿਆ ਸੀ। ਅਸਲ 'ਚ ਨਾ ਉਹਦੀ ਦਵਾਈ ਲਿਆਂਦੀ ਸੀ, ਉਹ ਨਾ ਥੋੜ੍ਹੀ ਜਿਹੀ ਥਣ, ਮਤਲਬ ਉਹਦੇ ਥਣ 'ਤੇ ਇੱਕ 'ਤੇ ਇਨਫੈਕਸ਼ਨ ਜਿਹੀ ਹੋਈ ਹੋਈ ਸੀ। ਉਹਦੇ ਨਾਲ ਥੋੜ੍ਹਾ ਜਿਹਾ ਥਣ 'ਚੋਂ ਧਾਰ ਔ ਮਤਲਬ ਕੈੜੀ ਕੈੜਾ ਹੋਣ ਕਰਕੇ ਨਾ ਉਹ ਥੋੜ੍ਹੀ ਜਿਹੀ ਔਖੀ ਨਿਕਲਦੀ ਆ, ਉਹ ਸਖਤ ਜਿਹਾ ਹੋ ਗਿਆ ਥੋੜ੍ਹਾ। ਉਹ ਕਿਸੇ ਤੋਂ ਸੁਣਿਆ ਸੀਗਾ ਵੀ ਕੇਲੇ ਦੇ ਵਿੱਚ ਦਵਾਈ ਪਾ ਕੇ ਦੇ ਦਿਉ, ਉਹਨੂੰ ਭਰਾ ਨੂੰ ਕੋਈ ਕਹਿੰਦਾ ਸੀ ਵੀ ਇੱਦਾਂ ਕਰਕੇ ਐਂ ਦੇ ਦਿਓ, ਅਤੇ ਉਹਨੇ ਖਾ ਜ਼ਰੂਰ ਲਿਆ ਪਰ ਕੱਢ ਕੇ ਬਾਹਰ ਮਾਰਿਆ ਨਾ। ਮੈਂ ਕਿਹਾ ਵੀ ਅੱਜ ਤਾਂ ਵੈਦ ਨਾਲ ਆਪਦੇ ਨਾਲ ਕਲੋਲ ਹੋ ਗਈ ਹੈ ਨਾ। ਮੈਂ ਇਹੋ ਜਿਹਾ ਹੱਸਦੀ, ਮੈਂ ਕਿਹਾ ਵੀ ਐਂ ਕਰਕੇ ਐਂ ਕਹਿੰਦੇ ਵੀ ਦੇ ਦਿਓ ਹੈ ਨਾ। ਮੈਂ ਆਪ ਹੀ ਹੱਸਦੀ ਸੀ ਸਾਰਿਆਂ ਨੂੰ, ਮੈਂ ਕਿਹਾ ਵੀ ਵੈਦ ਦਾ ਫਾਰਮੂਲਾ ਚੱਲਿਆ ਨਹੀਂ ਹੈਗਾ, ਮੈਂ ਕਿਹਾ ਵੀ ਵੈਦ ਨਾਲ ਆਪਦੇ ਨਾਲ ਕਲੋਲ ਹੋ ਗਈ। ਫਿਰ ਉਹਨੂੰ ਚਲੋ ਹੋਰ ਇੱਧਰ ਉੱਧਰ ਕਰਕੇ ਬਸ ਦਵਾਈ ਦਿੱਤੀ। ਇਹ ਹੈਗੀ ਸੀ ਦੂਜੇ ਦਿਨ ਦੀ ਨੌ ਵਜੇ ਦੀ। ਸਾਰੇ ਆਪਾਂ ਕੰਮ ਕਾਰ ਕਰ ਲਏ ਸੀ। ਇੱਥੇ ਨਾ ਅਸਲ ਦੇ ਵਿੱਚ ਮੈਂ ਬਣਾ ਰਹੀ ਸੀ ਬਲੌਗ, ਪਰ ਗੱਡੀ 'ਚ ਜਾਂਦੇ ਹੋਇਆਂ ਕਰਕੇ ਨਾ ਆਵਾਜ਼ ਇੰਨੀ ਆ ਰਹੀ ਸੀ। ਚਲੋ ਖੈਰ ਸਮਝ ਤਾਂ ਆਉਂਦੀ ਸੀ, ਪਰ ਮੈਨੂੰ ਖੁਦ ਨੂੰ ਘੱਟ ਸਹੀ ਲੱਗਿਆ ਇਹ ਹੈ ਨਾ। ਇਹ ਹੈਗਾ ਸੀ ਐਤਵਾਰ ਦਾ ਬਲੌਗ। ਸੈਚਰਡੇ ਮੇਰਾ ਸਿਹਤ ਜ਼ਿਆਦਾ ਡਾਊਨ ਕਰਕੇ ਮੇਰੇ ਤੋਂ ਬਲੌਗ ਦਾ ਨਹੀਂ ਸੀ ਹੋਇਆ, ਕਿਉਂਕਿ ਮੇਰੇ ਇਨਫੈਕਸ਼ਨ ਕਾਫੀ ਵਧੀ ਹੋਈ ਸੀ, ਉਹਦੇ ਨਾਲ ਨਾ ਮੇਰੇ ਪੇਟ 'ਚ ਦਰਦ ਹੋਈ ਜਾਂਦਾ ਸੀ। ਤਾਂ ਕਰਕੇ ਬਸ ਤੁਹਾਨੂੰ ਪਤਾ ਹੈ ਨਾ ਵੀ ਦਰਦ ਤਾਂ ਹੋਰ ਚਲੋ ਇਹ ਹੋ ਜਾਂਦਾ ਬੰਦਾ ਕੁਛ ਹੋਰ ਮਾੜਾ ਮੋਟਾ ਦੁਖਦਾ ਕਰਦਾ ਕੋਈ ਉਹ ਗੱਲ ਹੋ ਜਾਂਦੀ, ਜਿਵੇਂ ਐਵੇਂ ਨਾ ਕਿਤੇ ਦਰਦ ਵਗੈਰਾ ਹੁੰਦਾ ਫਿਰ ਕੰਮ ਕਾਰਾਂ ਦਾ ਔਖਾ ਹੋ ਜਾਂਦਾ। ਅਸੀਂ ਚੱਲੇ ਸੀ ਸਰਹੰਦ ਨੂੰ ਅਤੇ ਮੈਂ ਦੇ ਜੀ ਮੈਂ ਕਿਹਾ ਮੰਮੀ ਦੇਖਿਓ, ਮੈਂ ਕਿਹਾ ਸਰਹੰਦ ਵੀ ਫਤਿਹਗੜ੍ਹ ਸਾਹਿਬ ਮਤਲਬ ਕਿੰਨੀ ਦੂਰ ਤੱਕ ਹੈ ਨਾ, ਵੀ ਕਿੰਨਾ ਏਰੀਆ ਹੈ ਜਿੰਨੀ ਵੀ ਇਹ ਕਿੱਥੇ ਤੱਕ ਫੈਲਿਆ ਹੋਇਆ ਹੈ। ਅਤੇ ਮੰਮੀ ਹੱਸਦੇ, ਕਹਿੰਦੇ ਹੋਰ, ਕਹਿੰਦੇ ਦੇਖ ਲੈ ਮੇਰੇ ਪੇਕਿਆਂ ਦੀ ਵੀ ਕਿੱਡਾ ਬੜਾ ਉਹ ਆ, ਜਿਵੇਂ ਆਪਾਂ ਕਹਿੰਦੇ ਹੁੰਦੇ ਵੀ ਫਲਾਣਾ ਪਿੰਡ ਵੱਡਾ ਆ ਆ ਅਸੀਂ ਐਂ ਹੱਸਦੇ ਸੀਗੇ ਇੱਕ ਦੂਜੇ ਨੂੰ। ਅਤੇ ਫਿਰ ਇੱਥੇ ਆਪਾਂ ਪਹੁੰਚ ਗਏ ਸੀ ਸਰਹੰਦ ਦੁਕਾਨ 'ਤੇ। ਇਹ ਦੁਕਾਨ ਦਾ ਨਾਮ ਹੈਗਾ ਖੰਨਾ ਸਪੋਰਟਸ।
ਹਾਂਜੀ, ਇਹ ਸਰਹੰਦ ਆ ਸ਼ਹਿਰ ਦੇ ਵਿੱਚ। ਬਹੁਤ ਜਣੀ ਵਧੀਆ ਸਮਾਨ ਸਪੋਰਟਸ ਦਾ, ਕਿਸੇ ਵੀ ਤਰ੍ਹਾਂ ਦਾ ਤੁਸੀਂ ਲੈਣਾ ਕਰਨਾ ਹੈ ਹੈ ਨਾ, ਤਾਂ ਲੈ ਸਕਦੇ ਹੋ। ਮਤਲਬ ਰੇਟ ਵੀ ਜਾਇਜ਼ ਨੇ ਅਤੇ ਕੁਆਲਿਟੀ ਵੀ ਵਧੀਆ ਏ, ਵੀ ਜੇ ਜਾਇਜ਼ ਰੇਟਾਂ ਦੇ ਵਿੱਚ ਨਾ ਕੁਆਲਿਟੀ ਬਹੁਤ ਵਧੀਆ ਏ। ਇਹ ਮੈਂ ਕੋਈ ਪ੍ਰਮੋਸ਼ਨ ਨਹੀਂ ਕਰ ਰਹੀ ਹੈਗੀ, ਅਸੀਂ ਵੀ ਫਸਟ ਟਾਈਮ ਵਿਜ਼ਿਟ ਕੀਤਾ ਸੀਗਾ ਇਹਨਾਂ ਦੇ। ਅਤੇ ਬਾਕੀ ਚਲੋ ਇਹ ਹੁੰਦਾ ਵੀ ਬਹੁਤ ਜ਼ਿਆਦਾ ਨਾਈਸ ਪਰਸਨ ਨੇ, ਕਿਉਂਕਿ ਫਤਿਹ ਨੇ ਵੀ ਮਤਲਬ ਨੈੱਟ ਤੋਂ ਹੀ ਸਰਚ ਕੀਤਾ ਸੀਗਾ, ਕਾਫੀ ਕਈ ਦੁਕਾਨਾਂ ਦੇਖੀਆਂ ਸੀ, ਉਹਨੂੰ ਸਕੂਲ ਦੇ ਵਿੱਚ ਜ਼ਰੂਰੀ ਚਾਹੀਦੇ ਸੀ, ਤਾਂ ਕਰਕੇ ਫਿਰ ਸਾਨੂੰ ਇਹ ਸੀ ਵੀ ਚਲੋ ਸੰਡੇ ਜਿਹੜੀ ਸ਼ੋਪ ਓਪਨ ਹੋਈ ਵੀ ਉਹਦੇ 'ਤੇ ਚਲੇ ਜਾਵਾਂਗੇ। ਪਰ ਫਿਰ ਸਾਨੂੰ ਇਹਦਾ ਹੀ ਲੱਗਿਆ ਸੀ ਦੁਕਾਨ ਦਾ, ਜਿਹੜੀ ਹੋਰ ਜਿਵੇਂ ਅਮਲੋਹ ਵੀ ਨਹੀਂ ਸੀ ਕੋਈ ਇੱਧਰ ਆਪਣੇ ਇੱਧਰ ਭਾਦਸੋਂ ਚਹਿਲ ਵਿੱਚ, ਉਹ ਦੁਕਾਨਾਂ ਸੰਡੇ ਕਰਕੇ ਬੰਦ ਸੀਗੀਆਂ। ਤਾਂ ਕਰਕੇ ਫਿਰ ਇਹ ਸੀ ਵੀ ਜ਼ਰੂਰੀ ਸੀ ਚਾਹੀਦਾ, ਤਾਂ ਕਰਕੇ ਫਿਰ ਆਪਾਂ ਗਏ ਸੀ ਸਰਹੰਦ। ਪਰ ਜਾਣੀ ਚਲੋ ਫਸਟ ਟਾਈਮ ਜਾਣ ਕਰਕੇ ਸਮਾਨ ਚਲੋ ਵਧੀਆ ਸੀ ਅਤੇ ਵਧੀਆ ਦੁਕਾਨ ਵਾਲੇ ਵੀ ਬਹੁਤ ਵਧੀਆ ਨੇਚਰ ਦੇ ਸੀਗੇ। ਬਸ ਇੱਥੇ ਫਤਿਹ ਨੂੰ ਖੁਸ਼ੀ ਚੜ੍ਹੀ ਹੋਈ ਸੀ, ਦੁਕਾਨ 'ਚੋਂ ਨਿਕਲਦੀ ਸਾਰ ਕਰਦਾ ਹੁੰਦਾ ਸੀ, "ਮੰਮਾ thank you, mama thank you." ਬਸ ਇਹ ਲੈਣਾ ਸੀ ਉਹਦੀ ਟੀ ਸ਼ਰਟ ਸੀ ਅਤੇ ਇੱਕ ਦੋ ਕੁ ਮਤਲਬ ਕੈਪਰੀ ਵਗੈਰਾ ਲੈਣੀ ਸੀ ਘਰ ਵਾਸਤੇ। ਇਹ ਜਿਹੜੀ ਅਸੀਂ ਬੈਡਮਿੰਟਨ ਮਤਲਬ ਘਰ ਖੇਡਦੇ ਹੁੰਦੇ ਹਾਂ ਜਿਹਦੇ ਨਾਲ ਨਾ, ਉਹ ਇਹਦੀ ਕਿੱਟ ਥੋੜ੍ਹੀ ਇੱਕ ਖਰਾਬ ਹੋ ਗਈ ਉਹਦੇ ਵਿੱਚੋਂ, ਤਾਂ ਕਰਕੇ ਫਿਰ ਇਹ ਨਵੀਂ ਕਿੱਟ ਲਈ ਸੀਗੀ। ਵੀ ਚਲੋ ਐਂ ਹੁੰਦਾ ਜੀ ਹੈ ਨਾ ਵੀ ਸ਼ਾਮ ਟਾਈਮ ਜਾਂ ਉੱਦਾਂ ਵੀ ਜਿਵੇਂ ਘਰੇ ਚਲੋ ਇੱਕ ਟਾਈਮ ਮਿਲਦਾ ਹੈ ਹੈ ਨਾ, ਬੰਦਾ ਥੋੜ੍ਹਾ ਜਿਹਾ ਬੱਚਿਆਂ ਦੇ ਨਾਲ ਟਾਈਮ ਸਪੈਂਡ ਕੀਤਾ ਜਾਂਦਾ ਹੈ। ਕਹਿੰਦੇ ਹੁੰਦੇ ਨੇ ਵੀ ਆਪਦੇ ਬੱਚਿਆਂ ਦੇ ਦੋਸਤ ਆਪ ਬਣੋ ਹੈ ਨਾ, ਵੀ ਅਗਰ ਆਪਾਂ ਉਹਨਾਂ ਦੇ ਦੋਸਤ ਨਹੀਂ ਬਣਦੇ ਤਾਂ ਉਹਨਾਂ ਨੇ ਦੋਸਤੀ ਬਾਹਰੋਂ ਲੱਭਣੀ ਆ। ਬਸ ਇਹਦੇ ਇਹੀ ਸੀਗੇ, ਸਕੇਟਸ ਵਗੈਰਾ ਲੈਣੇ ਸੀ, ਉਹ ਲੈ ਕੇ ਆਏ ਸੀ। ਇਹ ਲਏ ਸੀ ਇਹਦੇ ਸਕੇਟਸ। ਇਹਦੇ ਨਾਲ ਹੀ ਇਹਦੀ ਜਿਹੜੀ ਦੂਜੀ ਕਿੱਟ ਆ ਹੈ ਨਾ, ਨੀ ਵਗੈਰਾ ਨੀ ਸੀਗੀ ਅਤੇ ਜੋ ਜੋ ਵੀ ਸਮਾਨ ਆਉਂਦਾ ਉਹ ਸਾਰਾ ਹੀ ਸੀ। ਬਸ ਉਹਨੇ ਤਾਂ ਹੁਣ ਘਰ ਆਉਂਦੀ ਸਾਰ ਬਸ ਇਹ ਸੀਗਾ ਵੀ ਮੈਂ ਟਰਾਈ ਕਰਕੇ ਦੇਖਦਾ ਵੀ ਮੈਂ ਚਲਾ ਸਕੂੰਗਾ ਜਾਂ ਨਹੀਂ। ਮੈਂ ਲੱਗ ਗਈ ਸੀ ਬਸ ਆਉਂਦੀ ਸਾਰ ਜੀ ਸਬਜ਼ੀ ਦੀ ਤਿਆਰੀ ਕਰਨ। ਇੱਥੇ ਬਣਾਉਣੀ ਸੀ ਮੈਂ ਆਲੂ ਬੜੀਆਂ ਦੀ ਸਬਜ਼ੀ। ਬਸ ਮੈਂ ਲੱਗੀ ਸੀ ਸਬਜ਼ੀ ਨੂੰ ਤੜਕਾ ਲਾਉਣ। ਨਾਲ ਦੀ ਨਾਲ ਮੈਂ ਸਬਜ਼ੀ ਨੂੰ ਤੜਕਾ ਲਾ ਕੇ ਨਾਲ ਮੈਂ ਕੁਛ ਆਪਦੇ ਲਈ ਬਣਾਉਣੇ ਸੀ ਸਿੰਪਲ ਬੋਇਲ ਵਾਲੇ ਰਾਈਸ। ਅਤੇ ਮੈਂ ਕਿਹਾ ਵੀ ਮੈਂ ਰੋਟੀ ਹੁਣ ਦੋ ਤਿੰਨ ਦਿਨ ਹੋ ਗਏ ਮੈਂ ਰੋਟੀ ਬੰਦ ਕੀਤੀ ਹੋਈ ਸੀ, ਬਸ ਇੱਦਾਂ ਹੀ ਸੀ ਵੀ ਰਾਈਸ ਵਗੈਰਾ ਹੀ ਲੈਂਦੀ ਸੀ ਮੈਂ ਨਾਲ ਦਾਲ ਸਬਜ਼ੀ ਦੇ। ਨਾਲ ਹੀ ਮੈਂ ਸਲਾਦ ਕੱਟਣ ਲੱਗੀ ਸੀ। ਮੈਂ ਕਿਹਾ ਵੀ ਚਲੋ ਉਹ ਬਾਕਸ 'ਚ ਪਾ ਕੇ ਰੱਖ ਦੇਵਾਂ। ਆਪਣੇ ਸਾਰੇ ਕੰਮ ਕਾਰ ਹੋ ਗਏ। ਇੱਥੇ ਹੀ ਕਰਦੇ ਹਾਂ ਜੀ blog the and. Okay, bye, take care.